ਲੰਬੀਆਂ ਪਾੜ ਯਾਰ ਬਾਈ।
ਲੰਬੀਆਂ ਲੰਬੀਆਂ ਆ ਦੇਖੋ ਜੀ।
ਹਾਂਜੀ।
ਹੋਰ ਆ।
ਮੈਂ ਨੌ ਕੇ ਪਰੇ ਹੋ ਗਿਆ ਤੂੰ ਆ ਗਿਆ ਜੀ। ਐਂ ਕਰ ਆਹ ਦੇ ਮਾਰ
ਆਰੇ ਵਿੱਚ ਥੱਲੇ ਦੇ ਲਪਾਰੇ
ਹੱਡੀਆਂ ਹੁੱਡੀਆਂ ਚੰਗੀਆਂ ਪਈਆਂ। ਉਹ ਤਾਂ ਬੋਡੀ ਇੱਥੇ ਹੀ ਖਿੱਚ ਕੇ ਆਈ ਹੋਈ ਆ।
ਹੂੰ।
ਉਹ ਉੱਥੇ ਸੀ।
ਹੋਰ ਜੀ ਦੇ ਨਾਲ ਚੱਕ ਲਿਓ।
ਆਹ ਹੱਡੀ ਇੱਕ ਹੱਡੀਆਂ ਆ ਪਈਆਂ, ਉਹ ਪਈਆਂ।
ਬਹੁਤ।
ਵੀਰੇ, ਆ ਕਾਗਜ਼ ਫੜੋ। ਆ ਵੀ ਹੱਡੀ ਆ ਨਾ। ਵੀਰੇ, ਇੱਕ ਮਿੰਟ ਯਾਰ, ਐਂ ਕਵਰ ਫੜੋ ਇਧਰੋਂ। ਵੀਰੇ, ਤੂੰ ਕਵਰ ਹੀ ਫੜ ਕੇ ਰੱਖਣਾ ਮਗਰੋਂ, ਪਾਣੀ ਚ ਉਹ ਨਹੀਂ ਹੋਣ ਦੇਣਾ। ਵੀਰੇ, ਇੱਧਰ ਨੂੰ ਮਾੜਾ ਜਿਹਾ। ਵੀਰੇ, ਆਹ ਚੱਕ ਕੇ ਨਾ, ਆਹ ਸਲਵਾਰ ਜੀ ਚੱਕ ਕੇ ਇਹਦੇ ਥੱਲੇ ਕਰ।
ਚੱਕ ਲਾ, ਚੱਕ ਲਾ, ਕੋਈ ਨਾ।
ਇਹ ਥੱਲੇ ਕਰ। ਇਹ ਖੁੱਬਣ ਨਾ ਦੇਈ ਇੱਥੇ ਮੇਰਾ ਦੇ ਕਰ ਦੇ ਵੀਰੇ। ਆਹ ਹੱਡੀ ਚੱਕ ਕੇ ਵਿੱਚ ਪਾ ਦੇ। ਚਲੋ ਲੈ ਚਲੋ ਵੀਰੇ ਬਾਅਦ। ਹੋਰ ਵੀਰੇ ਚੱਲ।
ਥੱਲੇ ਨਾ ਲੱਗਣ, ਥੱਲੇ ਨਾ ਲੱਗਣ।
ਉਹਦੀ ਬਸ।
ਆਹ ਸਲਵਾਰ ਪਈ ਆ, ਉਹ ਵੀ ਚੱਕ ਕੇ ਵਿੱਚ ਨਾ ਸੁੱਟ ਲਓ ਭਾਵੇਂ ਕੱਪੜੇ। ਆਹ ਤੋਂ ਨਾ
ਵੀਰੇ, ਉਹ ਉਹ ਨਹੀਂ
ਕੱਪੜੇ ਜਿਹੇ ਪਏ ਮੈਂ ਕਹਿੰਦਾ ਉਹ ਵੀ ਚੱਕ ਕੇ ਨਾ
ਰਵੇ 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 ਦਾ ਦਾ ਕੱਪੜੇ ਚੱਕ ਕੇ ਲਿਆਓ ਬਈ।
ਉਹ ਲਿਆ ਦੇ। ਅੰਦਰ ਵੀ ਦਿਖਾ ਦੇ ਲਾ ਉਹ ਬਾਂਹ।
ਆ ਬਾਂਹ ਬੂਹ ਸਾਰਾ ਕੁਝ ਚੱਕ ਲਿਓ ਵੀਰੇ। ਹੱਡੀਆਂ ਜੀਆਂ ਵੀ ਸੀਗੀਆਂ, ਉਹੀ ਚੱਕ ਲਈਆਂ ਇੱਧਰ ਵੀਰੇ ਮਾਰੀ।
ਸੰਗਤ ਜੀ, ਜਿਹੜੀ ਬੋਡੀ ਆ ਨਾ, ਉਹਦੀਆਂ ਲੱਤ ਕਿਤੇ ਪਈ ਆ, ਕੋਈ ਹੱਡੀ ਕਿਤੇ ਪਈ ਆ, ਕੋਈ ਬਾਂਹ ਕਿਤੇ ਆ, ਸਿਰ ਦੇ ਵਾਲ ਕਿਤੇ ਆ। ਸਾਰੀ ਕੁੱਤਿਆਂ ਨੇ ਅਲੱਗ-ਅਲੱਗ ਕਰਕੇ ਖਾ ਲਈ ਸੀਗੀ ਤੇ ਬੋਡੀ ਜਿਹੜੀ ਬਾਹਰ ਤਾਂ ਕੱਢ ਲੈਂਦੀ, ਪਰ ਉਹਦਾ ਮਿਲਿਆ ਸਾਨੂੰ ਪਿੰਜਰ ਹੀ ਆ ਜੀ। ਤੇ ਸਾਰੇ ਜਾਣੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਬਸ ਵੀਰੇ
ਬੰਗ ਲੈ ਕਰਦੇ ਉਹਨੂੰ ਬੰਦ।
ਮਾਰ ਲਾ ਹੈਗਾ ਵਾ ਹੁਣ ਆ ਬੰਗ ਜੀ ਵੀ ਹਨਾ,
ਬੰਗ ਬੁੰਗ ਹਾਂ, ਇਹ ਇਹਨਾਂ ਚੀਜ਼ਾਂ ਤੇ ਜਾਨ ਆ ਜਾਂਦੀ ਹੈ।
ਇਹ ਜਾਂ ਆਪਾਂ ਘਰਦਿਆਂ ਨੂੰ ਪਤਾ ਹੋਊ ਨਾ।
ਹਾਂਜੀ, ਇਹ ਅਲੱਗ ਕੱਢ ਲਗੇ।
ਉਹ ਘਰੇ ਪਤਾ ਨਹੀਂ ਤੇ ਮਾਰ ਕੱਢ ਲਿਆ, ਲੱਗ ਕੱਢ ਲਓ।
ਬਈ ਆ ਜਾਓ ਯਾਰ, ਬਸ ਓ ਬਸ ਆਇਓ, ਲਿਆਓ ਲੀੜਾ।
ਚਲੋ ਬਿੱਟੂ ਜੀ, ਆ ਬੰਗ ਕੱਢ ਲੈ, ਬੰਗ ਚੱਕ ਲਾ।
ਇਹ ਇਹੀ ਹੈ ਨਾ ਕੜਾ,
ਇਹ ਬਾਹਲਾ ਛੋਟਾ ਬੱਚਿਆਂ ਵਾਲੀ ਲੱਗਦੇ ਮੈਨੂੰ ਬੰਗੇ।
ਨਹੀਂ ਨਹੀਂ,
ਪ- ਸਰੀਰ ਪਤਲਾ ਹੀ ਸੀ ਬਈ।
ਹਾਂ, ਪਤਲਾ ਪਤਲਾ ਹੀ ਸੀਗਾ,
ਹੋ ਸਕਦਾ ਇਹੀ ਹੋਊ।
ਉਹ ਜਿਹੜੀ ਚਲਾਈ ਪਤਲੀ ਹੁੰਦੀ ਆ ਬੁੜੀਆਂ ਦੀ।
ਪਿੰਜਰ ਤਾਂ ਬਣਿਆ ਪਿਆ ਸੀ।
ਹਾਂ, ਇੱਥੋਂ ਵੀ ਬਸ ਤੁਸੀਂ ਤਾਰ ਦੇ ਨਹਿਰ 'ਚ ਹੀ।
ਬੰਦ ਹੋ ਗਿਆ ਬੰਟੀ, ਲੈ
ਇਹ ਬਣਾ ਵੀਡੀਓ ਏਡੀ ਵੱਡੀ ਆਉਣੀ ਨਹੀਂ ਯਾਰ।
ਆ ਡੰਨ ਕਰਦਾ ਤੇ ਲੈ।
ਕਰ ਇੱਧਰ ਮੋੜ ਦੇ ਬੰਦੇ ਤੇ ਆਈ ਬੰਦ ਚੰਗੀ ਤਰ੍ਹਾਂ ਬੰਨ ਯਾਰ ਬਈ, ਲਵੇਟੀ ਨਹੀਂ ਫਸ ਗਈ।
ਡਰਨਾ ਤੂੰ, ਬੰਨ ਚੰਗੀ ਤਰ੍ਹਾਂ, ਕੋਈ ਚੱਕਰ ਨਹੀਂ, ਹੁਣ ਤਾਂ ਕੋਈ ਚੱਕਰ ਨਹੀਂ।
ਇਹਦੇ ਵਿੱਚ ਦੇ ਵਿਚਾਲਿਆਂ ਬੰਨ ਦੇ ਫਿਰ।
ਤਾਂ ਚੱਕ ਲਓ, ਥੱਲੇ ਦੀ ਪਾ ਲਓ ਐ।
ਹੂੰ ਯਾਰ ਵੱਡੀ ਬੰਨ ਲੈ ਦੇਣਾ ਇੱਕ ਹੋਰ। ਇਹ ਦੂਰ ਹੀ ਹੈ। ਉਰੇ ਦੇ ਬਈ ਲੀਰ। ਸਤਿ ਸ੍ਰੀ ਅਕਾਲ ਬਈ ਸਾਰੇ ਭੈਣ ਭਰਾਵਾਂ ਨੂੰ। ਇੱਕ ਜੀ ਬਹੁਤ ਹੀ ਦੁਖਦਾਈ ਘਟਨਾ ਹੋਈ ਸੀ, ਜ਼ਿਲ੍ਹਾ ਲੁਧਿਆਣਾ, ਪਿੰਡ ਲੰਮਾ ਜੱਟਪੁਰਾ।
ਜੱਟਪੁਰੇ।
ਉੱਥੋਂ ਦੇ ਇੱਕ ਲੇਡੀ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਉਸ ਦੀ ਬੋਡੀ ਅੱਜ ਛੇ ਦਿਨਾਂ ਬਾਅਦ ਪਰਿਵਾਰ ਨੂੰ ਕੱਢ ਕੇ ਸੌਂਪ ਦਿੱਤੀ ਆ। ਤੇ ਪਰ ਬਈ ਇਹਦਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੋ ਚੁੱਕਿਆ ਵਾ, ਸਿਰਫ ਸਾਨੂੰ ਪਿੰਜਰ ਹੀ ਮਿਲਿਆ।
ਘੱਟ ਤੋਂ ਘੱਟ ਇਹਦਾ ਸਿਰਫ ਵਜਨ ਪੰਜ ਛੇ ਕਿਲੋ ਹੀ ਹੋਊਗਾ ਜੀ। ਬੋਡੀ ਜਾਨੀ ਕਿੱਡਾ ਸਰੀਰ ਹੁੰਦਾ ਬੰਦਾ ਦਾ, ਤੇ ਲੱਤਾਂ ਬਾਹਾਂ ਸਾਨੂੰ ਕਿਤੋਂ ਬਾਂਹ ਮਿਲੀ ਆ, ਕਿਤੋਂ ਲੱਤ ਮਿਲੀ ਆ। ਕੁੱਤਿਆਂ ਨੇ ਸਾਰਾ ਸਰੀਰ ਇਹਦਾ ਖਾ ਲਿਆ ਤੇ ਬੋਡੀ ਦੀ ਪਛਾਣ ਆ ਜਿਹੜੀ ਸਾਨੂੰ ਕੱਪੜਿਆਂ ਤੋਂ ਹੀ ਆਈ ਆ। ਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਅਜਿਹਾ ਕਿਸੇ ਪਰਿਵਾਰ ਦੇ ਨਾਲ ਨਾ ਹੋਵੇ। ਇਹ ਬਹੁਤ ਹੀ ਬਈ ਨਹਿਰਾਂ ਦੇ ਵਿੱਚ ਹਾਦਸੇ ਹੁੰਦੇ ਰਹਿੰਦੇ ਆ। ਇੱਕ ਮੇਰੀ ਬੇਨਤੀ ਆ ਬਈ, ਤੇ ਡੂੰਘੇ ਪਾਣੀਆਂ ਦੇ ਵਿੱਚ ਨਾ ਨਹਾਉਣ ਜਾਇਆ ਕਰੋ। ਬਹੁਤ ਹੀ ਨੌਜਵਾਨਾਂ ਦੀਆਂ ਜਿਹੜੀਆਂ ਨਹਿਰਾਂ 'ਚ ਡੁੱਬਣ ਕਰਕੇ ਮੌਤਾਂ ਹੋ ਰਹੀਆਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਵੱਲੋਂ ਇਹ ਬਿਲਕੁਲ ਫ੍ਰੀ ਸੇਵਾ ਕੀਤੀ ਗਈ ਆ। ਬਾਈ ਜੀ, ਤੁਹਾਡੇ ਤੋਂ ਪੈਸਾ ਤਾਂ ਨਹੀਂ ਲਿਆ ਜੀ ਕੋਈ?
ਨਹੀਂ ਜੀ, ਨਹੀਂ ਨਹੀਂ।
ਨਹੀਂ। ਤੇ ਭਰਾ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਸਾਰਿਆਂ ਨੇ ਵਾਹਿਗੁਰੂ ਜ਼ਰੂਰ ਲਿਖਿਓ ਜੀ।
ਚੰਗਾ ਹੁਣ ਕੋਈ ਨਹੀਂ, ਪਾਣੀ ਚੱਲੀ ਚੱਲੀ।
ਮੂਰੇ ਅੰਕਲ ਮੜੇ ਨਾਲ ਹੌਲੀ ਹੌਲੀ ਚੱਲੇ।
ਮੈਂ ਚੱਲੂਗਾ।